ਸਭ ਤੋਂ ਪਹਿਲਾਂ ਗਰੁੱਪ-ਡੀ ਦੀਆਂ group-ਡੀ ਦੀਆਂ ਜਿਹੜੀਆਂ ਅਸਾਮੀਆਂ ਦੀ ਏਜ ਸੀ, ਉਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਸੀਗਾ, ਯਾਨੀ ਕਲਾਸ ਫੋਰਥ ਚਾਰ ਜਿਹੜੀ ਆ, ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ, ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ, ਉਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਸੀ, ਪੈਂਤੀ ਸਾਲ ਤੱਕ ਸੀ। ਉਹਨੂੰ ਹੁਣ ਦੋ ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ ਚਾਰ ਦੀਆਂ ਅਸਾਮੀਆਂ ਨੇ, group-ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ, ਉਹਦੇ ਵਿੱਚ ਦੋ ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ ਦੋ ਸਾਲ ਲਈ ਜਿਹੜਾ ਏਜ ਦਾ ਸਮਾਂ ਗਾ, ਉਹ ਵਧਾਇਆ ਗਿਆ ਗਾ। ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ ਪੰਜਾਬ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਇਸ ਤੋਂ ਬਿਨਾਂ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਲੰਬੇ ਅਰਸੇ ਤੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਅਸੀਂ ਲੈ ਕੇ ਆਏ। ਬਹੁਤ ਲੰਬੇ ਅਰਸੇ ਤੋਂ ਜਿਹੜੀਆਂ ਇੰਟੀਗ੍ਰੇਟਡ ਰੂਰਲ ਡਿਵੈਲਪਮੈਂਟ ਪ੍ਰੋਗਰਾਮ ਬੜੀ ਇੰਪੋਰਟੈਂਟ ਆ, Integrated Rural Development Programme, Punjab State Aid to Industry Act ਉੱਨੀ ਸੌ ਪੈਂਤੀ, ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ, ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਮਨੀ, ਜਦੋਂ ਵੀ ਕੋਈ ਇੰਡਸਟਰੀ, ਉੱਨੀ ਸੌ ਪੈਂਤੀ ਦੀ ਗੱਲ ਆ, ਉੱਨੀ ਸੌ ਪੈਂਤੀ ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ। ਔਰ ਸੀਡ ਮਨੀ ਜਦੋਂ ਆ, ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਸੱਤ ਹਜ਼ਾਰ, ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਜ ਤੇ ਹੁੰਦਾ ਸੀਗਾ। ਉਹ ਸੀਡ ਮਨੀ ਜਿਹੜੀ ਆ ਜਦੋਂ ਵਿਦਆਊਟ ਐਨੀ ਸਿਕਿਉਰਿਟੀ ਹੁੰਦੀ ਸੀ, ਕੋਈ ਕੋਲੈਟਰਲ ਸਿਕਿਉਰਿਟੀ ਨਹੀਂ ਹੁੰਦੀ ਸੀ, ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ, ਛੋਟੇ ਐਮਐਸਐਮਈ ਲਈ ਅੱਗੇ ਆਉਂਦਾ ਸੀ, ਉਹਨੂੰ ਮਿਲਦੀ ਸੀ। ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ। ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਜਿਹੜਾ ਸਾਰਾ ਵਿਆਜ ਆ ਜਿਹੜਾ ਸਾਰਾ ਇੰਟਰਸਟ ਆ, ਉਹ ਸੌ ਪਰਸੈਂਟ ਅਸੀਂ ਵੇਵ ਆਫ ਕੀਤਾ ਗਾ। ਲਗਭਗ ਸਤਾਨਵੇਂ ਕਰੋੜ ਰੁਪਇਆ ਜਿਹੜਾ ਇੰਟਰਸਟ ਹੈਗਾ ਉਹ ਵੇਵ ਆਫ ਹੋਇਆਗਾ। ਹੁਣ ਇਹਦੇ ਨਾਲ ਜਿਹੜਾ ਗਿਆਰਾਂ ਕਰੋੜ ਗਿਆਰਾਂ ਕਰੋੜ ਚੁਰਾਨਵੇਂ ਲੱਖ ਰੁਪਏ ਗਿਆਰਾਂ ਕਰੋੜ ਚੁਰਾਨਵੇਂ ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ, ਕਿਉਂਕਿ ਉੱਨੀ ਸੌ ਪੈਂਤੀ ਦੀਆਂ ਰਿਕਵਰੀਆਂ ਨੇ, ਉੱਨੀ ਸੌ ਪੈਂਤੀ ਦੀਆਂ ਰਿਕਵਰੀਆਂ ਨੇ, ਕੋਈ ਦੋ ਹਜ਼ਾਰ, ਕੋਈ ਪੰਜ ਹਜ਼ਾਰ, ਬਹੁਤ ਸਾਰੇ ਲੋਕਾਂ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ। ਕੁੱਲ ਜਿਹੜੇ ਬੈਨੀਫੀਸ਼ੀਅਰੀ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ ਉਹ ਇੱਕ ਹਜ਼ਾਰ ਚੁਰੰਜਾ ਨੇਗੇ। ਇੱਕ ਹਜ਼ਾਰ ਚੁਰੰਜਾ ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆ ਹੈਗਾ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਤਾਂ ਜਿਹੜਾ ਸਰਕਾਰ ਦੀਆਂ ਬੁੱਕਸ ਦੇ ਅੰਦਰ ਲੈਣਦਾਰੀਆਂ ਦੇਣਦਾਰੀਆਂ ਖੜੀਆਂ ਹੁੰਦੀਆਂ ਨੇ, ਉਹ ਕਲੀਅਰ ਹੋਣਗੀਆਂ। ਔਰ ਦੂਸਰਾ, ਇੱਕ ਹਜ਼ਾਰ ਚੁਰੰਜਾ ਵਿਅਕਤੀਆਂ ਨੂੰ ਵੱਡੀ ਰਿਲੀਫ ਮਿਲੂਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਮਨੀ ਵਜੋਂ ਕਰਜ਼ਾ ਲਿਆ ਸੀ, ਛੋਟੇ ਛੋਟੇ ਕਰਜ਼ੇ ਲਏ ਸੀਗੇ, ਉੱਨੀ ਸੌ ਪੈਂਤੀ ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ, ਉਹ ਸਾਰੇ ਜਿਹੜੇ ਨੇਗੇ ਖਤਮ ਹੋ ਜਾਣਗੇ।
ਇੰਟਰਸਟ ਕਿੰਨਾ ਦੱਸਿਆ ਚੀਮਾ ਸਾਹਿਬ?
ਹਾਂਜੀ, ਇੰਟਰਸਟ ਹੈਗਾ ਸਤਾਨਵੇਂ ਕਰੋੜ ਛਿਆਹਠ ਲੱਖ ਚੁਤਾਲੀ ਹਜ਼ਾਰ।
ਇੰਟਰਸਟ ਕਿੰਨਾ ਦੱਸਿਆ? ਉੱਨੀ ਸੌ ਪੈਂਤੀ ਤੋਂ ਹੁਣ ਤੱਕ ਹੈ ਜੀ?
ਹਾਂਜੀ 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 ਇਹ ਹੁਣ ਤਾਂ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ, ਲਗਭਗ ਤੀਹ ਪੈਂਤੀ ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ। ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ, ਇਹਦੇ ਅੰਦਰ ਹੁਣ ਗਿਆਰਾਂ ਕਰੋੜ ਚੁਰਾਨਵੇਂ ਲੱਖ ਗਿਆਰਾਂ ਕਰੋੜ ਚੁਰਾਨਵੇਂ ਲੱਖ ਪੰਤਾਲੀ ਹਜ਼ਾਰ ਜਿਹੜਾ ਉਹ ਰਿਕਵਰੇਬਲ ਅਮਾਉਂਟ ਜਿਹੜੀ ਆ ਉਹ ਆ। ਔਰ ਮੈਨੂੰ ਪੂਰਨ ਆਸ ਆ ਕਿ ਜਿਹੜੇ ਪੈਸੇ ਨੇ ਉਹ ਰਿਕਵਰ ਹੋ ਜਾਣਗੇ, ਕਿਉਂਕਿ ਇਹ ਉੱਨੀ ਸੌ ਪੈਂਤੀ ਤੋਂ ਲੈ ਕੇ ਉੱਨੀ ਸੌ ਪੈਂਤੀ ਤੋਂ ਲੈ ਕੇ ਅੱਜ ਤੱਕ, ਉੱਨੀ ਸੌ ਪੈਂਤੀ ਤੋਂ ਲੈ ਕੇ, ਕਿਉਂਕਿ ਬੜੀ ਸੀਡ ਮਨੀ ਬੜੀ ਥੋੜੀ ਸੀ, ਕਿਤੇ ਦੋ ਹਜ਼ਾਰ ਸੀ, ਕਿਤੇ ਪੰਜ ਹਜ਼ਾਰ ਸੀ, ਕਿਤੇ ਚਾਰ ਹਜ਼ਾਰ ਸੀ। ਕਿਉਂਕਿ ਜੇ ਮੈਂ ਉੱਨੀ ਸੌ ਪੈਂਤੀ 'ਚ ਗੱਲ ਕਰਾਂ ਤਾਂ ਉਸ ਸਮੇਂ ਦੋ ਹਜ਼ਾਰ ਦੀ ਵੈਲਿਊ ਬਹੁਤ ਸੀਗੀ, ਹਜ਼ਾਰ ਰੁਪਏ ਦੀ ਵੈਲਿਊ ਬਹੁਤ ਸੀਗੀ। ਸੋ ਉਸ ਸਮੇਂ ਦੀਆਂ ਸਰਕਾਰਾਂ ਨੇ ਇਹ ਪੈਸੇ ਜਿਹੜੇ ਸੀ ਲੋਕਾਂ ਨੂੰ, ਨਵੇਂ ਉਦਮੀਆਂ ਨੂੰ, ਯਾਨੀ ਕਿ ਉਦਯੋਗ ਸਥਾਪਿਤ ਕਰਨ ਲਈ ਦਿੱਤੇ ਸੀਗੇ। ਸੋ ਅੱਜ ਉਹਦੇ ਅੰਦਰ ਇੱਕ ਬਹੁਤ ਵੱਡਾ ਨਿਪਟਾਰਾ ਕੀਤਾ ਗਿਆ। ਸੋ ਇਹਦੇ ਨਾਲ ਜਿੱਥੇ ਸਾਡੇ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਉੱਥੇ ਲੋਕਾਂ ਨੂੰ ਵੀ ਰਾਹਤ ਹੋਊਗੀ ਔਰ ਲੋਕ ਵੀ ਜਿਹੜੀਆਂ ਆਪਣੀਆਂ ਅਕਾਊਂਟ ਬੁੱਕ ਨੇ ਉਹ ਵੀ ਸਾਫ਼ ਹੋਣਗੀਆਂ। ਇੱਕ ਵੱਡਾ ਫੈਸਲਾ ਜਿਹੜਾ।
ਸਰ, ਫਾਇਦਾ ਕਿੰਨੇ ਦਾ ਹੋਇਆ?
ਹਾਂਜੀ,
ਫਾਇਦਾ ਕਿੰਨੇ ਦਾ ਹੋਇਆ ਐਵੇਂ ਵੇਵ ਆਫ ਕਰਨ ਤੋਂ ਬਾਅਦ?
ਇੱਕ ਹਜ਼ਾਰ ਜਿਹੜੇ ਚੁਰੰਜਾ ਵਿਅਕਤੀ ਨੇਗੇ, ਇੱਕ ਹਜ਼ਾਰ ਚੁਰੰਜਾ ਵਿਅਕਤੀ, ਅਮਾਉਂਟ ਜਿਹੜੀ ਆ ਗਿਆਰਾਂ ਕਰੋੜ ਗਿਆਰਾਂ ਕਰੋੜ ਚੁਰਾਨਵੇਂ ਲੱਖ ਗਿਆਰਾਂ ਕਰੋੜ ਚੁਰਾਨਵੇਂ ਲੱਖ ਪੰਤਾਲੀ ਹਜ਼ਾਰ। ਬਹੁਤ ਸਾਰੇ ਦੀ ਡੈਥ ਵੀ ਹੋ ਗਈ ਹੋਣੀ ਆ, ਉਹਨਾਂ ਦੇ ਜਿਹੜੀਆਂ ਫੈਮਲੀਆਂ ਖੜੇ ਹੋਣਗੇ ਉਹ ਵੇਵ ਆਫ ਹੋ ਜਾਣਗੇ। ਇਸ ਤੋਂ ਬਿਨਾਂ ਪੇਂਡੂ ਵਿਕਾਸ ਪੇਂਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ, ਲਗਭਗ ਪੰਜ ਸੌ ਬਿਆਸੀ ਸਰਵਿਸ ਪ੍ਰੋਵਾਈਡਰ ਅਤੇ ਚਾਰ ਸੌ ਸੱਠ ਦੇ ਕਰੀਬ ਜਿਹੜੇ ਨੇਗੇ ਵੈਟਰਨਰੀ ਫਾਰਮਾਸਿਸਟ ਔਰ ਚਾਰ ਸੌ ਬਹੱਤਰ ਸਫਾਈ ਸੇਵਕ, ਇਹਨਾਂ ਦਾ ਜਿਹੜਾ ਸਮਾਂ ਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਵਧਾ ਦਿੱਤਾ ਗਿਆ ਹੈਗਾ। ਇਕੱਤੀ ਤਿੰਨ ਛੱਬੀ ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ, ਪਸ਼ੂ ਪਾਲਣ ਵਿਭਾਗ ਦੇ ਅੰਦਰ ਆਪਦਾ ਕੰਮ ਕਰਦੇ ਰਹਿਣਗੇ। ਇਹ ਵੀ ਮੈਂ ਸਮਝਦਾ ਬਹੁਤ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਸੀਗਾ। ਇਸ ਤੋਂ ਬਿਨਾਂ ਜਿਹੜਾ ਪੰਜਾਬ ਦਾ ਵੈਲਿਊ ਐਡਡ ਟੈਕਸ ਆ, ਵੈਟ, ਜਿਹੜੇ ਵੈਟ ਦੇ ਅੰਦਰ ਚੇਅਰਮੈਨ, ਮੈਂਬਰ ਜਿਹੜੇ ਵੀ ਨਿਰਧਾਰਤ ਹੁੰਦੇ ਸੀ, ਉਹਨਾਂ ਦੀ ਜਿਹੜੇ ਜਿਹੜੀ ਤਨਖਾਹ ਸੀ, ਸੈਲਰੀ ਸੀ ਜਿਹੜੀ ਉਹਨਾਂ ਦੀ, ਉਹ ਸੈਲਰੀਆਂ as per honourable High Court ਦੇ ਜੱਜਾਂ ਦੇ ਬਰਾਬਰ ਸੀਗੀਆਂ। ਉਹ ਹੁਣ ਜਦੋਂ ਪੰਜਾਬ ਸਰਕਾਰ ਚਾਹਣਗੇ, ਜਦੋਂ ਪੰਜਾਬ ਸਰਕਾਰ ਦੇ ਅੰਦਰ ਚੇਅਰਮੈਨ ਲੱਗਣਗੇ, ਵਾਈਸ ਚੇਅਰਮੈਨ ਲੱਗਣਗੇ, ਮੈਂਬਰ ਲੱਗਣਗੇ, ਤਾਂ ਉਹਨਾਂ ਸਾਰਿਆਂ ਦੇ ਉੱਤੇ ਪੰਜਾਬ ਸਰਕਾਰ ਦੇ ਰੂਲ ਲਾਗੂ ਹੋਣਗੇ। ਉਹ ਅਸੀਂ ਜਿਹੜਾ ਹੈਗਾ ਮੈਂ ਸਮਝਦਾ ਕਫਾਇਤ ਕੀਤੀ ਹੈ, ਥੋੜੇ ਬਹੁਤੇ ਪੈਸੇ ਸਾਨੂੰ ਬਚਣਗੇ ਔਰ ਇਹਦੇ ਨਾਲ ਜਿਹੜੀ ਆ ਇਕਸਾਰਤਾ ਆਊਗੀ। ਜਿਹੜੇ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਹੁੰਦੇ ਨੇ ਕਿ ਉਹਨਾਂ ਲਈ ਹੋਰ ਹੁੰਦੇ ਨੇ, ਜਿਹੜੇ ਹਾਈ ਕੋਰਟ ਵੱਲੋਂ ਆਏ ਹੁੰਦੇ ਨੇ ਉਹ ਹੋਰ ਹੁੰਦੇ ਨੇ। ਜਦੋਂ ਕੋਈ ਬੰਦਾ ਪੰਜਾਬ ਸਰਕਾਰ 'ਚ ਆ ਗਿਆ ਤਾਂ ਅਸੀਂ ਉਹਨਾਂ ਤੋਂ ਹਾਈ ਕੋਰਟ ਦੇ ਨਿਯਮ ਜਿਹੜੇ ਨੇ ਉਹ ਹਟਾਏ ਨੇਗੇ। ਸੋ ਇਹਦੇ ਉੱਤੇ ਪੰਜਾਬ ਸਰਕਾਰ ਦੇ ਨਿਯਮ ਲਾਗੂ ਹੋਣਗੇ, ਚਾਹੇ ਉਹ ਰੈਂਟ ਹਾਊਸ ਦੀ ਗੱਲ ਆ, ਚਾਹੇ ਉਹ ਉਹਨਾਂ ਦੇ ਡੀਏ ਦੀ ਗੱਲ ਆ, ਉਹ ਸਾਰੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਲਾਗੂ ਹੋਣਗੇ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾਗਾ। ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ ਪੰਜਾਬ ਦੇ ਅੰਦਰ ਸੀਡਸ, ਜਿਹੜੇ ਸੀਡਸ ਨੇ, ਜਿਹੜੇ ਬੀਜ ਨੇਗੇ, ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ ਸੀਡਸ ਬਿੱਲ ਵੀਹ ਸੌ ਪੱਚੀ। ਦਾ ਸੀਡਸ ਬਿੱਲ ਵੀਹ ਸੌ ਪੱਚੀ Punjab ਅਮੈਂਡਮੈਂਟ ਆ। ਇਹਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਕਾਨੂੰਨ ਬਣਾ ਸਕਦੀ ਹੈ ਔਰ ਪੰਜਾਬ ਵੀ ਬਣਾ ਸਕਦੀ ਹੈ, ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ ਉੱਨੀ ਸੌ ਛਿਆਹਠ ਤੋਂ ਬਾਅਦ। ਬੀਜ ਐਕਟ ਉੱਨੀ ਸੌ ਛਿਆਹਠ ਜਿਹੜਾ ਭਾਰਤ ਸਰਕਾਰ ਬਣਿਆ ਸੀਗਾ, ਬੀਜ ਐਕਟ ਉੱਨੀ ਸੌ ਛਿਆਹਠ ਭਾਰਤ ਸਰਕਾਰ ਦਾ ਬਣਿਆ ਸੀ, ਉਹਦੇ ਅੰਦਰ ਬਹੁਤ ਵੱਡੀਆਂ ਸੋਧਾਂ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ, ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ, ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ। ਹੁਣ ਬੀਜ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉੱਨੀ ਦੇ ਵਿੱਚ, ਉੱਨੀ ਜਿਹੜੀ ਆ ਛਿਆਹਠ ਬੀਜ ਐਕਟ ਉੱਨੀ ਸੌ ਛਿਆਸਠ ਦੀ ਸਬ ਸੈਕਸ਼ਨ ਉੱਨੀ ਦੀ ਸਬ ਸੈਕਸ਼ਨ ਸੱਤ ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ। ਉਹਦੇ ਚ ਜਦੋਂ ਜਿੱਥੇ ਵੀ ਕੋਈ ਕੰਪਨੀ, ਮੈਂ ਕਹਿਣ ਲਈ ਇਹਨਾਂ ਨੂੰ ਧਿਆਨ ਨਾਲ, ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ, ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ, ਉਸ ਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ, ਜੇਕਰ ਉਹ ਫਸਟ ਟਾਈਮ ਪਹਿਲੀ ਵਾਰ ਕ੍ਰਾਈਮ ਕਰਦਾਗਾ। ਜੇਕਰ ਕਹਿਣ ਦਾ ਭਾਵ ਕੋਈ ਕੰਪਨੀ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ, ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ, ਵੇਚ ਬਣਾਉਂਦਾਗਾ, ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ, ਮਾਰਕੀਟਿੰਗ ਕਰਦਾਗਾ, ਤਾਂ ਫਸਟ ਆਫੈਂਸ ਦੇ ਅੰਦਰ ਜਦੋਂ ਫਸਟ ਆਫੈਂਡਰ ਹੋਊਗਾ ਤਾਂ ਉਹਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ, ਉਹਨੂੰ ਸਜ਼ਾ ਹੋ ਗਈ, ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ, ਸੈਕੰਡ ਟਾਈਮ ਅਪਰਾਧ ਕੀਤਾ, ਉਹੀ ਅਪਰਾਧ, ਸੇਮ ਅਪਰਾਧ ਦੁਬਾਰਾ ਕੀਤਾ, ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ ਦੋ ਸਾਲ ਤੋਂ ਲੈ ਕੇ ਤਿੰਨ ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾ ਹੈਗਾ ਉਹ ਦਸ ਲੱਖ ਰੁਪਏ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਕੀਤਾ ਜਾਊਗਾ। ਇਸ ਤੋਂ ਬਿਨਾਂ ਜੇਕਰ ਕੋਈ ਡੀਲਰ ਜੇਕਰ ਕੋਈ ਡੀਲਰ ਜਾਂ ਵਿਅਕਤੀ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ, ਤਾਂ ਉਹਨੂੰ ਘੱਟੋ ਘੱਟ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਤੱਕ ਦੀ ਸਜ਼ਾ ਅਤੇ ਘੱਟੋ ਘੱਟ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ, ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ। ਜੇਕਰ ਉਹ ਪਹਿਲੀ ਵਾਰ ਕ੍ਰਾਈਮ ਕਰਦਾਗਾ, ਤਾਂ ਉਹਨੂੰ ਘੱਟੋ ਘੱਟ ਛੇ ਮਹੀਨੇ ਔਰ ਮੈਕਸਿਮਮ ਇੱਕ ਇਅਰ ਜਿਹੜੀ ਆ ਉਹਨੂੰ ਪਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ ਇੱਕ ਲੱਖ ਰੁਪਇਆ ਔਰ ਮੈਕਸਿਮਮ ਪੰਜ ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ। ਜੇ ਪਲੀਜ਼ ਜੇਕਰ ਉਹ ਸੈਕੰਡ ਟਾਈਮ ਅਪਰਾਧ ਕਰਦਾਗਾ, ਤਾਂ ਉਸ ਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਤੱਕ ਕੈਦ ਅਤੇ ਘੱਟੋ ਘੱਟ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ। ਯਾਨੀ ਕਹਿਣ ਦਾ ਭਾਵ, ਜੇਕਰ ਕੋਈ ਵਿਅਕਤੀ ਜਾਂ ਡੀਲਰ, ਯਾਨੀ ਕੰਪਨੀ ਕੋਲੋਂ ਲੈ ਕੇ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ, ਉਹਨੂੰ ਉਹਨੂੰ ਗਲਤ ਯੂਜ਼ ਕਰਕੇ, ਉਹਨੂੰ ਮਿਸਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ, ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਅਫੈਂਸ ਲਈ, ਜੇਕਰ ਉਹ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ, ਤਾਂ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਲਈ ਸਜ਼ਾ ਔਰ ਫਾਈਨ ਜਿਹੜਾ ਹੈਗਾ, ਜੁਰਮਾਨਾ ਜਿਹੜਾ ਹੈਗਾ, ਘੱਟੋ ਘੱਟ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ। ਔਰ ਜੇਕਰ ਉਹ second time same offence repeat ਕਰਦਾਗਾ, ਯਾਨੀ ਕਿ ਸੈਕੰਡ ਅਫੈਂਡਰ ਬਣਦਾਗਾ, then ਉਹਨੂੰ ਘੱਟੋ ਘੱਟ ਇੱਕ ਈਅਰ ਤੋਂ ਲੈ ਕੇ ਦੋ ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਹੈਗਾ। ਇਹ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਆ, ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਚੁੱਕਿਆਗਾ। ਔਰ ਇਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਹਤ ਮਿਲੂਗੀ। ਨਹੀਂ ਤਾਂ ਕੀ ਹੁੰਦਾ ਸੀਗਾ, ਜਾਲੀ ਫਰਜ਼ੀ ਦੁਕਾਨਾਂ ਖੜੀਆਂ ਕਰਕੇ ਕਿ ਇਹ ਬੀਟੀ ਫਲਾਣੀ ਕੰਪਨੀ ਦਾ ਮਾਲ ਆ, ਇਹ ਫਲਾਣੀ ਕੰਪਨੀ ਦਾ ਮਾਲ ਮਾਲ ਆ। ਔਰ ਪੰਜਾਬ ਦਾ ਕਿਸਾਨ, I think ਜਿਹੜਾ ਕਿਸਾਨ ਜ਼ਿਆਦਾ ਨਹੀਂ ਪੜਿਆ ਹੋਇਆ, ਉਹ ਇਹਨਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ।
ਬਿੱਲ ਦਾ ਨਾਮ ਦੱਸ ਦਿਓ ਜਿਹੜਾ ਲੈ ਕੇ ਆਏ।
ਦਾ ਸੀਡ ਬਿੱਲ ਦਾ ਸੀਡ ਬਿੱਲ ਦੋ ਹਜ਼ਾਰ ਪੱਚੀ
ਦੋ ਹਜ਼ਾਰ ਅਮੈਂਡਮੈਂਟ।
ਅਮੈਂਡਮੈਂਟ, ਬਿਲਕੁਲ। ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ, ਕੋਈ ਵੀ ਸੀਡ ਜਿਹੜੀ ਆ, ਉਹ ਗਲਤ ਵੇਚ ਨਹੀਂ ਸਕੂਗਾ। ਜਿਹੜਾ ਵੇਚੂਗਾ, ਉਹਦੇ ਲਈ ਅਸੀਂ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮੀਨਲ, ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਹੁੰਦਾ ਸੀ, ਉਹ ਫਾਈਨ ਦੇ ਕੇ, ਪੰਜ ਸੌ ਰੁਪਈਆ ਫਾਈਨ ਸੀਗਾ, ਪੰਜ ਸੌ ਰੁਪਈਆ ਫਾਈਨ ਦਿੰਦਾ ਸੀ ਤੇ ਆਪਦਾ ਆਫੈਂਸ ਕੰਪਾਊਂਡ ਕਰਾ ਲੈਂਦਾ ਸੀਗਾ ਔਰ ਬਚ ਰਹਿੰਦਾ ਸੀਗਾ। ਤਾਂ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ, ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ। ਤੇ ਇਸ ਤੋਂ ਬਿਨਾਂ ਦਾ Punjab Food Grain Transport Policy ਜਿਹੜੀ ਹੈ ਦੋ ਹਜ਼ਾਰ ਪੱਚੀ, ਜਿਹੜਾ ਆਉਣ ਵਾਲਾ ਜੀਰੀ ਦਾ ਸੀਜ਼ਨ ਆ, ਉਹਦੇ ਲਈ ਲੈ ਕੇ ਆਏਂਗੇ। ਦਾ Punjab Food Grain Labour and Cartage, ਯਾਨੀ ਟਰਾਂਸਪੋਰਟ ਦਾ ਉਹ ਉਹਦੇ ਲਈ ਲੈ ਕੇ ਆਏਗੇ ਪਾਲਿਸੀ। ਤੇ ਇਹ ਨਵੀਆਂ ਪਾਲਿਸੀਆਂ ਜਿਹੜੀਆਂ ਦੋ ਆਈਆਂ ਨੇ, ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ। ਸੋ ਬਹੁਤ ਹੀ ਮੈਂ ਸਮਝਦਾ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ, ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ ਪੰਜਾਬ ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ 'ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲਿਆ ਗਿਆ, ਉਹ ਜਿਹਨੇ ਸੀਡ ਮਨੀ ਲਈ ਸੀ ਉੱਨੀ ਸੌ ਪੈਂਤੀ ਦੇ ਐਕਟ ਦੇ ਤਹਿਤ, ਉਹਨਾਂ ਨੂੰ ਵੱਡੀ ਰਾਹਤ ਆ। ਔਰ ਦੂਸਰਾ ਜਿਹੜਾ ਅਸੀਂ ਬੀਜ ਐਕਟ ਉੱਨੀ ਸੌ ਛਿਆਹਠ ਦੇ ਅੰਦਰ ਸੋਧ ਲੈ ਕੇ ਆਇਆਂਗਾ, ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਫਾਰਮਰ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੂਗੀ ਔਰ ਪੰਜਾਬ ਦੇ ਅੰਦਰ ਜਿਹੜੀ ਬੀਜਾਂ ਦੀ ਕਾਲਾਬਾਜ਼ਾਰੀ ਸੀ, ਉਹ ਸਦਾ ਦੇ ਲਈ ਖਤਮ ਹੋਊਗੀ। ਸੋ ਮੈਂ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਹੁਣ ਮੈਂ ਮੇਰੇ ਕੁਲੀਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਕਹੂੰਗਾ, ਕਿਉਂਕਿ ਇਹਨਾਂ ਕੋਲੇ ਖੇਤੀਬਾੜੀ ਮਹਿਕਮਾ ਗਾ, ਇਹਨਾਂ ਨੇ ਐਕਟ ਕਾਫੀ ਲੰਬੇ ਅਰਸੇ ਦੇ ਜਦੋਜਹਿਦ ਤੋਂ ਬਾਅਦ, ਕਾਫੀ ਜਿਹੜੀ ਕਾਫੀ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਕਾਫੀ ਸਾਰੇ ਸੰਸਥਾਵਾਂ ਨੇਗੀਆਂ, ਆਰਗੇਨਾਈਜੇਸ਼ਨ ਨੇਗੀਆਂ, ਉਹਨਾਂ ਦਾ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਤਿਆਰ ਕੀਤਾ ਗਿਆ।